ਲੈਂਡ ਪੂਲਿੰਗ ਨੀਤੀ ਦੇ ਤਹਿਤ ਲੱਖੇ ਸਿਧਾਣੇ ਵੀਰ ਵੱਲੋਂ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ। ਤੇ ਇੱਕ ਗੱਲ ਹੋਰ ਸੁਣਨ ਚ ਆਈ ਹੈ ਕਿ ਵੀ ਲੁਧਿਆਣਾ ਡੀਸੀ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਕੁਝ ਕਿਸਾਨ ਲੈਂਡ ਪੂਲਿੰਗ ਨੀਤੀ ਦੇ ਤਹਿਤ ਆਪਣੀ ਜ਼ਮੀਨ ਦੇਣ ਲਈ ਤਿਆਰ ਨੇ, ਜੋ ਕਿ ਇੱਕ ਅਫਵਾਹ ਵਾ। ਤੇ ਉਹ ਲੱਖੇ ਸਿਧਾਣੇ ਵੀਰ ਨੇ ਵੀ ਸਾਡੇ ਨਾਲ ਇਹ ਗੱਲ ਸ਼ੇਅਰ ਕੀਤੀ ਆ, ਸਾਂਝੀ ਕੀਤੀ ਆ ਵੀ ਇਸ ਤਰ੍ਹਾਂ ਦੀਆਂ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ, ਵੀ ਤੁਸੀਂ ਇਹ ਜ਼ਮੀਨ ਆਪਣੀ ਦੇਣ 'ਚ ਰਾਜ਼ੀ ਹੋ ਜਾਂ ਨਹੀਂ। ਤਾਂ ਸਾਡੇ ਜਿੰਨੇ ਇੱਧਰਲੇ ਪਿੰਡਾਂ ਦੇ ਲੋਕ ਨੇ, ਸਾਰਿਆਂ ਨੇ ਇਹਦੇ ਖਿਲਾਫ 'ਚ ਆਪਣੇ ਹੱਥ ਖੜ੍ਹੇ ਕੀਤੇ ਵੀ ਨਹੀਂ, ਅਸੀਂ ਆਪਣੀ ਜ਼ਮੀਨ ਨਹੀਂ ਦੇਵਾਂਗੇ, ਕਿਸੇ ਕੀਮਤ ਤੇ ਦੇਣ ਨੂੰ ਤਿਆਰ ਨਹੀਂ।
ਜੋਧਾਂ ਬਾਰੇ ਜਿਹੜੀ ਜ਼ਮੀਨਾਂ ਰਿਕਵਾਇਰ ਕਰਨ ਨੂੰ ਫਿਰਦੀ ਸਰਕਾਰ।
ਅਸੀਂ ਅੱਜ 10 ਪਿੰਡਾਂ ਚ ਆਏ ਹਾਂ, ਸਾਡੀ ਸਮੁੱਚੀ ਟੀਮ, ਮੈਂ, ਨਵਦੀਪ ਜਲਵੇੜਾ, ਭਾਨਾ ਸਿੰਘ ਸਿੱਧੂ। ਜਿਹੜਾ 7 ਤਰੀਕ ਨੂੰ ਪਿੰਡ ਜੋਧਾਂ ਦੇ ਦਾਣਾ ਮੰਡੀ 'ਚ ਵੱਡਾ ਇਕੱਠ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਹੋ ਰਿਹਾ, ਉਹਦੇ ਲਈ ਅਸੀਂ ਪਿੰਡਾਂ ਦੇ ਲਾਮਬੰਦੀ ਕਰਨ ਆਏ ਹਾਂ। ਜਿਹੜਾ ਕਿ ਝੂਠ ਫੈਲਾਇਆ ਜਾ ਰਿਹਾ ਲੁਧਿਆਣਾ ਡੀਸੀ ਵੱਲੋਂ, ਮੋਹਾਲੀ ਡੀਸੀ ਵੱਲੋਂ, ਸਰਕਾਰ ਵੱਲੋਂ, ਮੰਤਰੀਆਂ ਵੱਲੋਂ ਵੀ ਇੰਨੇ ਲੋਕ ਤਿਆਰ ਹੋ ਗਏ, ਇੰਨੇ ਲੋਕ ਤਿਆਰ ਹੋ ਗਏ। ਅਸੀਂ ਜਿੰਨੇ ਪਿੰਡਾਂ ਜਾ ਰਹੇ ਹਾਂ, 1200 ਕਿੱਲਾ, 1192 ਕਿੱਲਾ ਜੋਧਾਂ ਦਾ, ਢੈਪੀ ਦਾ, ਇਸ ਤਰ੍ਹਾਂ ਹੀ ਹੋਰ ਪਿੰਡਾਂ ਦੇ, ਜਿੰਨੇ ਪਿੰਡਾਂ ਦੀ ਜ਼ਮੀਨ ਇਹ 'ਚ ਆਈ ਹੈ, ਕੋਈ ਇੱਕ ਵੀ ਬੰਦਾ ਇਹਨਾਂ ਪਿੰਡਾਂ ਦੇ ਵਿੱਚੋਂ ਆਪਣੀ 1 ਇੰਚ ਵੀ ਜ਼ਮੀਨ ਦੇਣ ਨੂੰ ਤਿਆਰ ਨਹੀਂ। ਇਹ ਲੋਕ ਲੜਨ ਮਰਨ ਲਈ ਤਿਆਰ ਨੇ, ਪਰ ਕਿਸੇ ਵੀ ਤਰੀਕੇ ਆਪਣੀ ਜ਼ਮੀਨ ਦਾ ਇੱਕ ਓਰਾ ਵੀ, ਕਿਸੇ ਮਰਲਾ ਵੀ ਕੋਈ ਆਪਣੀ ਜ਼ਮੀਨ ਦਾ ਨਹੀਂ ਦੇਣਗੇ। ਤੇ ਇਹ ਸਰਕਾਰ ਨੂੰ ਸਮਝਣਾ ਚਾਹੀਦਾ ਵੀ ਇਹ ਛਲਾਵੇ, ਇਹ ਭਰਮ ਭੁਲੇਖੇ ਦਿਮਾਗ ਚੋਂ ਕੱਢ ਦੇਣੇ ਚਾਹੀਦੇ ਆ। ਇਹ ਲੋਕ ਮੁੱਠੀਆਂ ਚੁੱਕੀ ਬੈਠੇ, ਜਿਨ੍ਹਾਂ ਦੀ ਜ਼ਮੀਨ ਗਈ, ਕੀ ਕਰਨਗੇ ਉਹ? ਉਹ ਰੋਟੀ ਕਿੱਥੋਂ ਖਾਣਗੇ? ਆਪਣੇ ਕੋਠਿਆਂ ਤੇ ਕਣਕਾਂ, ਮੱਕੀਆਂ, ਸਰ੍ਹਮਾਂ ਉਗਾਉਣਗੇ? ਸੋ ਇਹ ਲੋਕਾਂ ਨੂੰ ਪਤਾ ਲੱਗ ਚੁੱਕਿਆ। ਜ਼ਮੀਨ, ਮੈਂ ਕਹਿਣਾ ਹੁੰਦਾ, ਜ਼ਮੀਨ ਇੱਕ ਇਨਸਾਨ ਦੀ ਮਾਂ ਹੈ। ਗੁਰਬਾਣੀ ਵੀ ਕਹਿੰਦੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਹੈ। ਧਰਤੀ ਸਾਡੀ ਮਾਂ ਹੈ। ਸਾਨੂੰ ਜਨਮ ਤੋਂ ਲੈ ਕੇ ਪਾਲਦੀ, ਪਲੋਸਦੀ, ਖਵਾਉਂਦੀ, ਸਾਹ ਦਿੰਦੀ ਹੈ। ਜਦੋਂ ਅਸੀਂ ਮਰ ਜਾਂਦੇ ਆ, ਆਪਣੇ ਸਮਾ ਲੈਂਦੀ ਹੈ। ਇਸ ਲਈ ਇਹ ਬੰਦੇ ਦੀ ਮਾਂ ਹੈ। ਤੇ ਅੱਜ ਕੋਈ ਵੀ ਬੰਦਾ ਪੰਜਾਬ ਦਾ ਆਪਦੀ ਮਾਂ ਵੇਚਣ ਨੂੰ ਤਿਆਰ ਨਹੀਂ ਹੈਗਾ। ਆਪਣੀ ਮਾਂ ਖਾਤਰ ਅਸੀਂ ਲੜਨ ਮਰਨ ਨੂੰ ਤਿਆਰ ਹਾਂ। ਸੋ ਆਓ, 7 ਤਰੀਕ ਨੂੰ ਲੁਧਿਆਣਾ ਜ਼ਿਲ੍ਹਾ ਪਿੰਡ ਜੋਧਾਂ ਦੀ ਦਾਣਾ ਮੰਡੀ 'ਚ ਵੱਡਾ ਇਕੱਠ ਹੋਣ ਜਾ ਰਿਹਾ। ਵੱਧ ਤੋਂ ਵੱਧ ਪਹੁੰਚੋ ਜੀ। ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।